ਆਪਣਾ ਹੋਮੋ।
ਬੀਬੀਆਂ ਦਾ।
ਇਹ ਤਾਂ ਜੀ ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ। ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਇੰਨੇ ਨੂੰ ਮੇਰੀ ਨੂੰਹ ਉੱਠ ਖੜੀ, ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ, ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, 1 ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਇਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ, ਬਸ ਉਦਾਂ ਹੀ ਲੜੇ ਨੇ।
ਅੱਛਾ ਜੀ, ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ 35 ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ?
ਹਾਂ ਜੀ, ਵਿਆਹਿਆ ਵਿਆਹ, ਇੱਕ 5 ਸਾਲ ਦੀ ਕੁੜੀ ਆ, 2 ਸਾਲ ਦਾ ਮੁੰਡਾ। ਹਾਂ ਜੀ, ਘਰੇ ਉੱਜੜ ਗਿਆ ਜੀ, ਸ਼ਰਾਬ ਨੇ ਜੜਿਆ। ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਸੀ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ। ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ ਤੀ, ਮਾਰਨ ਲੱਗਿਆ ਤੀ। ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ। ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ ਤੀ। ਕੁਛ ਨਹੀਂ ਖੈਬੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ। ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ।
ਬਈ ਹੱਥ ਉੱਥ ਆ
ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ। ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ 10:30 ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ। ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ। ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾਓ। ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਹਾਂ, ਉੱਥੇ ਹੀ ਰੱਖ ਲਿਆ। ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ ਜੀ ਕਹੀ?
ਹਾਂ ਜੀ, ਸਿਰ 'ਚ ਮਾਰੀ ਤੇ ਸਿਰ ਜਾਂ ਕੱਕੜੀ ਕੱਕੜੀ ਆ ਨਾ, ਪੁੱਠੀ ਮਾਰੀ ਆ ਜੀ, ਤਿੰਨ ਪੁੱਠੀਆਂ ਕਹੀਆਂ ਮਾਰੀਆਂ।
ਸਿੱਧੀ ਕਹੀ ਮਾਰੀ ਜੀ? ਤੀਨ ਮਾਰੀ।
ਹਾਂ ਜੀ, ਕਹੀ ਵੀ ਉੱਥੇ ਹੀ ਪਈ ਆ ਅੰਦਰ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਸਾਨੂੰ ਐਨ ਇਨਸਾਫ ਮਿਲਣਾ ਚਾਹੀਦਾ। ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ। ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਵੈਸੇ ਤਾਂ ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ। ਤੇ ਮਾੜਾ ਮੋਟਾ ਪੈਗ ਪੁੱਗ ਵੀ ਲਾ ਲਿਆ ਦੋਨਾਂ ਬਾਪ ਪੁੱਤ ਨੇ। ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ, ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। 11, 11:30 ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਕੋਈ?
ਹਾਂਜੀ, ਜੰਗਲਾਤ ਮਹਿਕਮੇ 'ਚ ਲੱਗਿਆ ਜੀ ਆਪਣੇ ਰਣਟੀ।
ਠੀਕ ਆ, ਕਿਹੜੇ ਦਿਨ ਦੀ ਗੱਲ ਆ ਇਹ, ਕਦੋਂ ਹੋਇਆ?
ਬੁੱਧਵਾਰ ਦੀ ਹੈ ਜੀ ਸ਼ਾਮ।
ਅੱਛਾ, ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ?
ਹਾਂ ਜੀ, ਨਾਭੇ ਲੈ ਗਿਆ ਹਸਪੀਟਲ।
ਸਰਕਾਰੀ?
ਰਾਤ ਨੂੰ, ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ। ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ, ਚੰਡੀਗੜ੍ਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ। ਇਹਦਾ ਔਖਾ ਜੀ, ਜਿਹਦੇ ਨਿਆਣੇ ਬੱਚੇ ਨੇ, ਇਹਦੇ ਸਿਰ ਤੇ ਟਾਈਮ ਕੱਢੂ ਜਰੀਆ, ਉਹਦਾ ਬਹੁਤ ਔਖਾ ਹੋ ਗਿਆ।
ਕਿੰਨੇ ਭਰਾ ਸੀ ਇਹ?
ਇਹ ਦੋ ਭਰਾ ਤੇ।
ਦੂਜਾ ਅਲੱਗ ਰਹਿੰਦਾ ਸੀ?
ਦੂਜਾ ਅਲੱਗ ਰਹਿੰਦਾ ਜੀ।
ਇਹ ਛੋਟਾ ਸੀ?
ਇਹ ਵੱਡਾ ਜੀ, ਉਹ ਛੋਟਾ ਜੀ।
ਅੱਛਾ।
ਉਹਨੂੰ ਭੇਜ ਦੇ, ਸਭ ਨੂੰ ਭੇਜ ਦੇ ਫਿਰ।
ਉਹ ਆ ਜਾ ਗੁਰੂ, ਆ ਜਾ ਯਾਰ।
ਕਲਮ ਐਡਾ ਤੁਹਾਡਾ।
ਪਰ ਫੋਨ 'ਚ ਹੀ ਹੈਗੀਆਂ ਗੱਲ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ, ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ ਉਹਨੂੰ, ਤਾਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ।
ਇਹ ਕਾਰਨ ਕਿ ਇਹਦੇ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਵੱਲੋਂ ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹਦੀ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਏ ਜੀ ਉਹਦੇ?
ਹਾਂਜੀ ਜੀ, ਆਪੇ ਕੀ ਨਾਮ ਆ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ। ਹਾਂਜੀ।